ਬਸਤੀ ਸ਼ੇਖ ਇਲਾਕੇ ਦੇ ਵਿੱਚ ਸਥਿਤ ਇੱਕ ਘਰ ਦੀ ਤੀਸਰੀ ਮੰਜ਼ਲ ਤੇ ਇੱਕ 9 ਸਾਲ ਦਾ ਨੌਜਵਾਨ ਪਤੰਗ ਉਡਾ ਰਿਹਾ ਸੀ। ਪਤੰਗ ਚੜਾਉਣ ਦੇ ਦੌਰਾਨ ਦੇ ਵਿੱਚ ਇੱਕਦਮ ਹੀ ਉਸਦੀ ਡੋਰ ਨੂੰ ਅੱਗ ਲੱਗੀ ਤੇ ਅੱਗ ਲੱਗਣ ਦੇ ਨਾਲ ਨਾਲ ਆਸ-ਪਾਸ ਦੇ ਵਿੱਚ ਪਈਆਂ ਜਿਹੜੀਆਂ ਲੱਕੜੀਆਂ ਸਨ, ਉਸਨੇ ਸਮਾਨ ਨੂੰ ਚਪੇਟ ਦੇ ਵਿੱਚ ਲੈ ਲਿਆ। ਅੱਗ ਲੱਗਣ ਦੇ ਦੌਰਾਨ ਘਰ ਦੇ ਵਿੱਚ ਭੈਣ ਭਰਾ ਹੀ ਮੌਜੂਦ ਸੀਗੇ। ਮਾਪੇ ਜਿਹੜੇ ਸੀ, ਪਰਿਵਾਰ ਜੋ ਸੀ, ਦਵਾਈ ਲੈਣ ਲਈ ਗਿਆ ਹੋਏ ਸੀਗੇ। ਉਸ ਦੌਰਾਨ ਘਰ ਦੇ ਵਿੱਚ ਅੱਗ ਦੀ ਚਪੇਟ ਦੇ ਵਿੱਚ ਭੈਣ ਭਰਾ ਫਸਦੇ ਨਜ਼ਰ ਆਏ, ਜਿਸ ਤੋਂ ਬਾਅਦ ਬਾਹਰ ਨਿਕਲਣ ਦੇ ਸਮੇਂ ਤੁਹਾਨੂੰ ਦੱਸ ਦਈਏ ਕਿ ਜਿਹੜੀ ਇਹ ਲੜਕੀ ਸੀ, ਉਸਦੇ ਬਾਲ ਜਲ ਗਏ, ਜਿਸ ਤੋਂ ਬਾਅਦ ਹੁਣ ਆਲੇ ਦੁਆਲੇ ਦੇ ਲੋਕਾਂ ਨੇ ਦੇਖਿਆ ਤੇ ਇੱਕਦਮ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਨਾ ਦਿੱਤੀ ਹੈ। ਸੂਚਨਾ ਮਿਲਦੇ ਸਾਰ ਹੀ ਜਿਹੜਾ ਫਾਇਰ ਬ੍ਰਿਗੇਡ ਦੀਆਂ ਟੀਮਾਂ ਜਿਹੜੀਆਂ ਮੌਕੇ ਤੇ ਪਹੁੰਚੀਆਂ ਤੇ ਦੋ ਗੱਡੀਆਂ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਬਸਤੀ ਸ਼ੇਖ ਦੇ ਰਹਿਣ ਵਾਲੇ ਸਿਮਰਨ ਨੇ ਦੱਸਿਆ ਕਿ ਉਹਦੀ ਸੱਸ ਠੀਕ ਨਹੀਂ ਸੀਗੀ ਤੇ ਉਹ ਦਵਾਈ ਲੈਣ ਉਹਦੇ ਨਾਲ ਗਈ ਸੀ ਤੇ ਘਰ ਦੇ ਵਿੱਚ ਬੱਚੇ ਮੌਜੂਦ ਸਨ, ਜਦੋਂ ਇਹ ਵੱਡਾ ਹਾਦਸਾ ਵਾਪਰਿਆ ਤੇ ਇੱਕ ਛੋਟੀ ਜਿਹੀ ਗਲਤੀ ਦੇ ਨਾਲ ਘਟਨਾ ਵਾਪਰ ਗਈ ਹੈ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਕੀ ਕੁਝ ਪਿਆਰ ਦੇ ਪਰਿਵਾਰ ਦੇ ਜਿਹੜੇ ਬਿਆਨ ਨੇ, ਉਹ ਤੁਸੀਂ ਸੁਣ ਸਕਦੇ ਹੋ।
ਹਾਂਜੀ ਸਰ, ਕੀ ਸੂਚਨਾ ਕੀ ਆਈ ਸੀ ਜੀ?
ਸਰ, ਸਾਨੂੰ ਕਾਲ ਆਈ ਕਿ ਸੈਵਨ ਮਹੱਲਾ ਬਸਤੀ ਵਿੱਚ ਅੱਗ ਲੱਗੀ। ਅਸੀਂ ਤੁਰੰਤ ਦੋ ਗੱਡੀਆਂ ਕੱਢ ਕੇ ਅੱਗ ਵਾਲੀ ਜਗ੍ਹਾ ਤੇ ਆ ਕੇ ਅੱਗ ਤੇ ਤੀਸਰੀ ਮੰਜ਼ਿਲ ਕੋਠੇ ਦੇ ਉੱਤੇ ਕਮਰੇ ਅੰਦਰ ਸੀਗੀ ਤੇ ਪਾਣੀ ਚਲਾ ਕੇ ਅੱਗ ਬੁਝਾ ਦਿੱਤੀ।
ਅੱਗ ਦਾ ਲੱਗਣ ਦਾ ਕਾਰਨ ਕੀ ਪਤਾ ਲੱਗਿਆ?
ਇਹ ਤਾਂ ਹੁਣ ਜਿਹੜੇ ਘਰ ਦੇ ਮਾਲਕ ਆ, ਉਹੀ ਦੱਸ ਸਕਦੇ ਆ ਵੀ ਕੀ ਗੱਲ ਹੋਈ।
ਕਿੰਨੀਆਂ ਕੁ ਗੱਡੀਆਂ ਲੱਗੀਆਂ ਜੀ?
ਸਾਡੀ ਦੋ ਗੱਡੀਆਂ ਲੱਗੀਆਂ ਜੀ, ਇੱਕ ਛੋਟੀ ਇੱਕ ਵੱਡੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਮੈਂ ਜਾਨੀ ਨਹੀਂ, ਮਾਲੀ ਹੈਗਾ ਉਹ ਮਾੜਾ ਮੋਟਾ ਹੀ।
ਅੱਗ ਤੇ ਹੁਣ ਕਾਬੂ ਪਾ ਲਿੱਤਾ ਗਿਆ?
ਹਾਂਜੀ, ਅੱਗ ਤੇ ਕਾਬੂ।
ਆ ਗਿਆ ਜੀ।
ਹਾਂਜੀ, ਮੇਰਾ ਨਾਮ ਸਿਮਰਨ ਹੈ।
ਕੀ ਹੋਇਆ ਕੀ ਸੀ?
ਤੇ ਅਸੀਂ ਨਾ ਉਹ ਪਿੰਸ ਹਸਪੀਟਲ ਲੈ ਕੇ ਗਏ ਹੋਏ ਸੀ ਆਪਣੀ ਮਦਰ ਇਨ ਲਾ ਨੂੰ ਤੇ ਬਿਮਾਰ ਸੀਗੇ ਤੇ ਉਹਨਾਂ ਦੀ ਈਕੋ ਵਗੈਰਾ ਹੋ ਰਹੀ ਸੀ। ਸਾਨੂੰ ਟਾਈਮ ਲੱਗ ਗਿਆ ਤੇ ਡਾਕਟਰ ਨੇ ਲੇਟ ਆਣਾ ਸੀਗਾ ਤੇ ਸਾਨੂੰ ਬੇਟੀ ਦਾ ਫੋਨ ਆਇਆ ਇੱਕਦਮ ਰੋ ਕੇ ਕਿ ਅੱਗ ਲੱਗ ਗਈ ਘਰ ਨਾ ਉੱਪਰ, ਤੇ ਬੇਟਾ ਮੇਰਾ ਅੱਗ ਦੇ ਵਿੱਚ ਸੀਗਾ, ਉਹਨੇ ਬਚਾਇਆ ਉਹਨੂੰ ਤੇ ਉਹਦੇ ਵੀ ਵਾਲਾਂ ਨੂੰ ਅੱਗ ਲੱਗ ਗਈ।
ਅੱਗ ਲੱਗੀ ਕਿੱਦਾਂ, ਕੀ ਕਾਰਨ?
ਉਹ ਨਾ ਡੋਰ ਸੀਗੀ ਤੇ ਕਹਿੰਦਾ ਬੇਟਾ ਮੇਰਾ ਛੁਡਵਾ ਰਿਹਾ ਸੀਗਾ ਉਹਨੂੰ।
ਡੋਰ?
ਡੋਰ ਨਹੀਂ, ਪਤੰਗ ਵਾਲੀ ਡੋਰ। ਹਾਂਜੀ, ਬੇਟਾ ਹੀ ਕਹਿ ਰਿਹਾ ਵਾ, ਉਹ ਸਹਿਮਿਆ ਪਿਆ ਵਾ ਬਹੁਤ ਜ਼ਿਆਦਾ। ਉਹ ਕਹਿੰਦਾ ਕਿ ਮੈਂ ਡੋਰ ਛੁਡਵਾ ਰਿਹਾ ਸੀਗਾ, ਕਹਿੰਦਾ ਉਹ ਟੁੱਟੀ ਨਹੀਂ ਹੈਗੀ ਤੇ ਕਹਿੰਦਾ ਮੈਂ ਮਾਚਿਸ ਦੀ ਤੀਲੀ ਨਾਲ ਨਾ, ਮੈਂ ਕਿਹਾ ਚਲੋ ਮੈਂ ਛੁਡਵਾ ਲੈਣਾ ਵਾ, ਤੇ ਉਹਨੇ ਉਹ ਲਗਾਈ ਤੇ ਉਹਦੇ ਤੋਂ ਹੀ ਫੈਲ ਗਈ। ਉੱਪਰ ਲੱਕੜਾਂ ਵਗੈਰਾ ਪਈਆਂ ਸੀ।
ਅੱਗ ਜ਼ਿਆਦਾ ਵੱਧ ਗਈ?
ਹਾਂਜੀ, ਅੱਗ ਜ਼ਿਆਦਾ ਵੱਧ ਗਈ ਉਹਦੇ ਨਾਲ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਬਸ ਉਹੀ ਬੇਟੀ ਦੇ ਵਾਲ ਸੜੇ ਆ।
ਬੇਟੇ ਦੇ?
ਬੇਟੀ ਦੇ, ਬੇਟੀ ਦੇ।
ਬੇਟੀ ਦੇ?
ਹਾਂਜੀ, ਹਾਂਜੀ।
ਅੱਛਾ ਜੀ।
ਹਾਂਜੀ।
ਤਾਂ ਠੀਕ ਹੈ ਜੀ ਹੁਣ?
ਹਾਂਜੀ, ਉਹਨੇ ਬੇਟੇ ਨੂੰ ਕੱਢ ਲਿਆ ਵਿੱਚੋਂ ਫਟਾਫਟ ਅੱਗ ਦੇ।
ਓਕੇ, ਕਿੰਨੇ ਕੁ ਸਾਲ ਦਾ ਬੇਟਾ?
ਬੇਟਾ 9 ਸਾਲ ਦਾ ਵਾ, ਬੇਟੀ 18 ਸਾਲ ਦੀ ਹੈ।
ਠੀਕ ਹੈ ਨਾ ਜੀ ਦੋਨੋਂ?
ਹਾਂਜੀ, ਹਾਂਜੀ, ਦੋਨੋਂ।
ਜ਼ਿਆਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਕਾਫੀ ਹੋ ਗਿਆ। ਉੱਪਰ ਭਾਜੀ ਕੱਪੜੇ ਵਗੈਰਾ ਪਏ ਹੋਏ ਸੀਗੇ ਤੇ ਬੈੱਡ ਦੀ ਢੋਅ ਪਈ ਹੋਈ ਸੀ, ਬੈਗ, ਲੱਕੜਾਂ ਵਗੈਰਾ ਸੀਗੀਆਂ, ਦੋ ਸਿਲੰਡਰ ਵੀ ਪਏ ਹੋਏ ਸੀ ਸਾਡੇ ਖਾਲੀ।
ਠੀਕ ਹੈ।
ਹਾਂਜੀ, ਬਾਕੀ ਸਾਰਾ ਸਮਾਨ ਲੱਕੜ ਦਾ ਹੀ ਸੀਗਾ।
ਮੌਕੇ ਤੇ ਫਾਇਰ ਆਪ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚ ਗਈ ਸੀ ਜੀ?
ਹਾਂਜੀ, ਆਈ ਸੀਗੀ, ਹਾਂਜੀ, ਤੇ ਉਹ ਕਾਰ ਖੜੀ ਹੋਈ ਸੀ, ਕਹਿੰਦੇ ਉਹਦੇ ਕਰਕੇ ਥੋੜਾ ਲੇਟ ਹੋ ਗਈ, ਉਹਦਾ ਆ ਗਈ ਸੀਗੀ ਫਾਇਰ ਬ੍ਰਿਗੇਡ। ਬਾਹਰ ਨਾ ਕਾਰ ਕਿਸੇ ਦੀ ਖੜੀ ਹੋਈ ਸੀ, ਉਹਦੇ ਕਰਕੇ ਥੋੜਾ ਲੇਟ ਕਰਨੀ ਪਈ।
ਉਹਦੇ ਕਰਕੇ ਕੋਈ ਦਿੱਕਤ ਆ ਗਈ?
ਹਾਂਜੀ, ਹਾਂਜੀ।